ਮੇਰਾ ਬ੍ਰਦਰ ਸੀ ਦੀਪਕ ਕੁਮਾਰ, ਜਿਹੜਾ ਵੀਰਵਾਰ ਨੂੰ ਸੰਗਤ ਲੈ ਕੇ ਗਿਆ ਸੀ, ਪਰ ਕਦੇ ਵਾਪਸ ਨਹੀਂ ਆਇਆ।
ਸਾਰਾ ਪਿੰਡ ਦਾ ਕਹਿਰ ਮਾਰ।
ਉਹ ਹਰ ਵਾਰ ਜਾਂਦੇ ਸੀ, ਪਰ ਸਾਨੂੰ ਨਹੀਂ ਪਤਾ ਸੀ ਇਸ ਵਾਰ ਇਹ ਹੋ ਜਾਊਗਾ। ਉਹਨੇ ਆਪਦੇ ਵੱਲੋਂ ਬਚਾਅ ਕੀਤਾ, ਪਰ ਨਹੀਂ, ਸਾਡੀ ਰੱਬ ਨੇ ਨਹੀਂ ਸੁਣੀ। ਉਹਦੇ ਤਿੰਨ ਨਿੱਕੇ ਨਿੱਕੇ ਬੱਚੇ ਆ, ਨਿੱਕੀ ਘਰ ਵਾਲੀ, ਨਿੱਕੀ ਨਿੱਕੀ ਉਮਰ 'ਚ ਹੋਏ ਵਿਧਵਾ ਹੋ ਗਈ। ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ, ਉਹ ਹੀ ਪਾਲਦਾ ਸੀ ਆਪਦੇ ਬੱਚਿਆਂ ਨੂੰ। ਮੇਰਾ ਨਾਮ ਹਰਪ੍ਰੀਤ ਆ। ਮੇਰਾ ਬ੍ਰਦਰ ਸੀ ਦੀਪਕ ਕੁਮਾਰ, ਜਿਹੜਾ ਵੀਰਵਾਰ ਨੂੰ ਸੰਗਤ ਲੈ ਕੇ ਗਿਆ ਸੀ, ਪਰ ਕਦੇ ਵਾਪਸ ਨਹੀਂ ਆਇਆ।
ਕਿੰਨੀ ਉਮਰ ਸੀ ਹੋਇਆ ਕਿਵੇਂ ਤੁਹਾਨੂੰ ਦੱਸ ਕੇ, ਮਤਲਬ ਕਿ ਜਾਣ ਲੱਗਿਆ ਕੋਈ ਗੱਲ ਹੋਈ ਹੋਵੇ?
ਉਹ ਹਰ ਵਾਰ ਜਾਂਦੇ ਸੀ, ਪਰ ਸਾਨੂੰ ਨਹੀਂ ਪਤਾ ਸੀ ਇਸ ਵਾਰ ਇਹ ਹੋ ਜਾਊਗਾ। ਉਹਨੇ ਆਪਦੇ ਵੱਲੋਂ ਬਚਾਅ ਕੀਤਾ, ਪਰ ਨਹੀਂ, ਸਾਡੀ ਰੱਬ ਨੇ ਨਹੀਂ ਸੁਣੀ। ਉਹਦੇ ਤਿੰਨ ਨਿੱਕੇ ਨਿੱਕੇ ਬੱਚੇ ਆ, ਨਿੱਕੀ ਘਰ ਵਾਲੀ, ਨਿੱਕੀ ਨਿੱਕੀ ਉਮਰ 'ਚ ਹੋਏ ਵਿਧਵਾ ਹੋ ਗਈ। ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ, ਉਹ ਹੀ ਪਾਲਦਾ ਸੀ ਆਪਦੇ ਬੱਚਿਆਂ ਨੂੰ।
ਕੀ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਬੱਚੇ ਆ ਨਿੱਕੇ ਨਿੱਕੇ, ਇੱਕ 2 ਸਾਲ ਦਾ, ਇੱਕ 3 ਸਾਲ ਦਾ, ਗੁੜੀਆ 5 ਸਾਲ ਦੀ ਆ। ਸਾਡੇ ਤੋਂ ਨਹੀਂ ਸਾਂਭੇ ਜਾਂਦੇ।
ਕੀ ਸਰਕਾਰ ਤੋਂ ਕੀ
ਜਿੰਨੀ ਮਦਦ ਹੋ ਸਕੇ ਸਾਡੀ ਕਰੋ, ਅਸੀਂ ਕੀ ਮੰਗ।
ਘਟਨਾ ਜੀ ਇਹ ਆਪਣੇ ਪੀਰ ਨਿਗਾਹੇ ਤੋਂ ਆ ਰਹੇ ਸੀਗੇ ਜੀ ਉੱਥੋਂ, ਤੇ ਉਹ ਰਾਹ ਦੇ ਵਿੱਚ ਟਰੱਕ ਨਾਲ ਐਕਸੀਡੈਂਟ ਹੋਇਆ ਜੀ। ਮੇਰਾ ਭਰਾ ਤੇ ਭਰਜਾਈ ਤੇ ਦੋ ਬੱਚੇ ਉਹਨਾਂ ਦੇ, ਉਹ ਇਸ ਟਾਈਮ ਜ਼ਖਮੀ ਫਰੀਦਕੋਟ ਹਸਪਤਾਲ ਦੇ ਵਿੱਚ ਪਏ ਆ ਜੀ। ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ। ਹੁਣ ਮੈਂ ਗਿਆ ਸੀਗਾ ਜੀ ਉੱਥੇ, ਹੁਣੇ ਉੱਥੋਂ ਹੀ ਆਇਆ ਮੈਂ ਜੀ। ਤੇ ਉਹ ਕਹਿੰਦੇ ਸੀਗੇ ਵੀ ਅਸੀਂ ਆਪਦੀ ਸਾਈਡ ਆਈ ਜਾਂਦੇ ਸੀ ਉੱਧਰੋਂ ਜੀ, ਤੇ ਟਰੱਕ ਜਦੋਂ ਸਾਨੂੰ ਪਤਾ ਲੱਗਿਆ ਵੀ ਅੱਗੋਂ ਬੇਕਾਬੂ ਹੋ ਕੇ ਆਇਆ ਆਈ ਜਾਂਦਾ, ਉਹ ਆਪਦੀ ਸਾਈਡ ਰੁਕ ਗਏ ਸੀਗੇ ਜੀ। ਤੇ ਬਸ ਉਹ ਟਰੱਕ ਆ ਕੇ ਸਿੱਧਾ ਉੱਤੇ ਹੀ ਡਿੱਗ ਪਿਆ ਇਹਨਾਂ ਦੇ ਆ ਕੇ।
ਕਿਸ ਤਰ੍ਹਾਂ ਦੀ ਹਾਲਤ ਹੈ ਹੁਣ ਤੁਹਾਡੇ ਭਰਾ ਦੀ?
ਹਾਲਤ ਤਾਂ ਬਹੁਤ ਮੰਦੀ ਆ ਜੀ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਆਪਣੀ ਇਹੀ ਹੈ ਜੀ ਸਰਕਾਰ ਅੱਗੇ ਵੀ ਉਹਨਾਂ ਦਾ ਇਲਾਜ ਕਰਵਾਇਆ ਜਾਵੇ ਜੀ। ਚਾਰੇ ਪਰਿਵਾਰ ਇੱਕੋ ਹੀ ਪਰਿਵਾਰ ਆ ਜੀ।
ਚਾਰੇ ਤੁਹਾਡੇ ਪਰਿਵਾਰ ਦੇ ਹੀ ਮੈਂਬਰ?
ਹਾਂਜੀ, ਮੇਰਾ ਭਰਾ ਤੇ
ਇਹ ਹਰ ਵਾਰੀ ਜਾਂਦੇ ਸੀ ਜਾਂ ਚੇਤ ਦੇ ਵੀਰਵਾਰ ਹੀ ਜਾਂਦੇ ਸੀ ਹਰ ਵਾਰੀ?
ਹਾਂਜੀ, ਦੋ ਬੱਚੇ ਆ ਜੀ। ਨਹੀਂ, ਹਰ ਵਾਰੀ ਬਹੁਤ ਬਹੁਤ ਵੀਰਵਾਰ ਹੋ ਗਏ ਜਾਂਦਿਆਂ ਨੂੰ ਉਹਨਾਂ ਨੂੰ ਜੀ। ਹਾਂਜੀ, ਹਰ ਵਾਰੀ ਇਸੇ ਹਾਥੀ ਤੇ ਹੀ ਜਾਂਦੇ ਸੀਗੇ।
ਹਰ ਵਾਰੀ ਹੱਥ ਛੋਟੇ ਹਾਥੀ ਤੇ ਜਾਂਦੇ ਸੀ?
ਕੀ ਸਰਕਾਰ ਤੋਂ ਕੀ ਮੰਗ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਜੀ, ਉਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਕੋਈ ਥੋੜ੍ਹੀ ਘਣੀ ਸਹਾਇਤਾ ਕੀਤੀ ਜਾਵੇ ਉਹਦੀ।
ਓਕੇ।
ਘਟਨਾ ਜੀ, ਅੱਗੋਂ ਟਰੱਕ ਆ ਰਿਹਾ ਸੀ ਅਤੇ ਇਹਨਾਂ ਨੇ ਟਰੱਕ ਬਾਹਲਾ ਡੱਕਰ ਖਾਂਦਾ ਅਤੇ ਇਹਨਾਂ ਨੇ ਇੱਕ ਟਰੱਕ ਨੂੰ ਵੇਖ ਕੇ ਹਾਥੀ ਸਾਈਡ 'ਤੇ ਰੋਕ ਲਿਆ ਜੀ, ਕੱਚੇ ਲਾ ਲਿਆ ਜੀ। ਅਤੇ ਬਸ ਉਹ ਜਦੋਂ ਟਰੱਕ ਨੇੜੇ ਆਇਆ ਤਾਂ ਇਹਨਾਂ ਨੇ ਟਰੱਕ ਨੇ ਉਤਰਨ ਦਾ ਮੌਕਾ ਹੀ ਨਹੀਂ ਦਿੱਤਾ ਜੀ। ਅਤੇ ਉਹ ਵਿੱਚ ਆ ਕੇ ਪਹਿਲਾਂ ਅੱਗੇ ਵੱਜਿਆ ਜੀ, ਫਿਰ ਬਾਡੀ ਦੇ ਨਾਲ ਟਕਰਾਇਆ ਅਤੇ ਬਾਡੀ ਟੁੱਟ ਕੇ ਪਾਸੇ ਟੁੱਟ ਕੇ ਡਿੱਗ ਗਈ, ਵਿੱਚ ਹੀ ਸੀ ਸਾਰੇ ਜੀ। ਅਤੇ ਉਹ ਇੱਕ ਦੀ ਤਾਂ ਡੈੱਥ ਹੋ ਗਈ ਥਾਂ 'ਤੇ ਜੀ ਅਤੇ ਬਾਕੀ ਪਹਿਲਾਂ ਸਾਰੇ ਜ਼ਖਮੀ ਸੀਗੇ ਜੀ। ਫਿਰ ਤਿੰਨ ਚਾਰ ਜਣਿਆਂ ਦੀ ਹੋਰ ਮੌਤ ਹੋ ਗਈ, ਇੱਕ ਦੀ ਮੰਮੀ ਦੀ ਹੋ ਗਈ।
ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਭੈਣ ਭਰਾ ਹੈ?
ਅਸੀਂ ਦੋ ਭਰਾ ਜੀ ਬਸ।
ਕੀ ਕੰਮ ਕਰਦੇ?
ਕਬਾੜ ਦਾ ਕੰਮ ਕਰਦੇ ਜੀ।
ਕੀ ਸਰਕਾਰ ਤੋਂ ਕੀ ਮੰਗ?
ਬਸ ਸਰਕਾਰ ਤੋਂ ਇਹ ਮੰਗਦੇ ਜੀ, ਜਿਹੜੇ ਜ਼ਖਮੀ ਆ ਉਹਨਾਂ ਦੀ ਮਦਦ ਕੀਤੀ ਜਾਵੇ, ਬਾਕੀ ਲੋੜਵੰਦ।